ਰਾਮਪੁਰਾ ਫੂਲ ਦੀ ਲਾਪਤਾ ਕੁੜੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਪਿੱਛੇ ਕਤਲ ਦਾ ਖਦਸ਼ਾ ਪਰਿਵਾਰ ਨੇ ਜਤਾਇਆ ਔਰ ਇੱਕੋ ਪਰਿਵਾਰ ਦੇ ਤਿੰਨ ਜੀਆਂ ਤੇ ਇੱਕ ਉਸ ਪਰਿਵਾਰ ਦੇ ਮੁੰਡੇ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ। ਹਾਲੇ ਜਾਣਕਾਰੀ ਪਰਿਵਾਰ, ਮੁੰਡੇ ਦਾ ਨਾਮ ਮੁਕੁਲ ਦੱਸਿਆ ਜਾ ਰਿਹਾ ਹੈ, ਮੁਕੁਲ ਦੇ ਮਾਤਾ-ਪਿਤਾ ਮੁਕੁਲ ਔਰ ਉਸ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਕੁੜੀ ਦੀ ਭਾਲ ਪਰਿਵਾਰ ਪਿਛਲੇ ਚੌਵੀ ਘੰਟੇ ਦਰਮਿਆਨ ਕਰ ਰਿਹਾ ਸੀ ਤਾਂ ਮੌੜ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ। ਰਾਮਪੁਰਾ ਫੂਲ ਦੀ ਰਹਿਣ ਵਾਲਾ ਇਹ ਪਰਿਵਾਰ ਹੈ। ਪਰਿਵਾਰ ਦੇ ਪਹਿਲਾਂ ਹੀ ਖਦਸ਼ਾ ਜਤਾਇਆ ਸੀ ਕਿ ਕਤਲ ਕਰ ਦਿੱਤਾ ਗਿਆ ਸਾਡੀ ਧੀ ਦਾ, ਪਰ ਪੁਲਿਸ ਨੇ ਅਣਗਹਿਲੀ ਕੀਤੀ, ਜਿਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਜੋ ਹੈ SHO ਨੂੰ ਸਸਪੈਂਡ ਕਰ ਦਿੱਤਾ। ਮੌੜ ਮੰਡੀ ਵਿਖੇ SHO ਨੂੰ ਸਸਪੈਂਡ ਕੀਤਾ ਹੈ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਉਸਨੇ ਲਾਪਰਵਾਹੀ ਵਰਤੀ। ਤਾਂ ਦੱਸਦੇ ਚੱਲਦੇ ਹਾਂ, ਬੀਤੀ ਦਿਨੀ ਜੋ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਕੁੜੀ ਲਾਪਤਾ ਸੀ ਔਰ ਕੁੜੀ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਇਸ ਪਿੱਛੇ ਖੁਲਾਸਾ ਐਸਐਸਪੀ ਨੇ ਕੀਤਾ। ਖੁਲਾਸਾ ਕਰਦਿਆਂ ਐਸਐਸਪੀ ਅਮਨੀਤ ਕੌਂਡਲ ਹੋਰਾਂ ਨੇ ਦੱਸਿਆ ਕਿ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਲਾਪਰਵਾਹੀ ਵਰਤਣ ਵਾਲੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਵੱਡੀ ਗੱਲ ਹੈ ਕਿ ਅੱਗੇ ਤੋਂ ਹੁਣ ਜੇਕਰ ਜੇਕਰ ਕੋਈ ਵੀ ਅਫਸਰ ਕਿਸੇ ਕੇਸ ਦੇ ਵਿੱਚ ਢਿੱਲ ਵਰਤਦਾ, ਹੋ ਸਕਦਾ ਇਸ ਕੁੜੀ ਦੀ ਜਾਨ ਬਚਾਈ ਜਾ ਸਕਦੀ ਸੀ। ਜਿਸ ਵਕਤ ਪਰਿਵਾਰ ਨੇ ਸ਼ਿਕਾਇਤ ਦਰਜ ਕਰਵਾਈ, ਉਸ ਵਕਤ ਇਸ ਕੁੜੀ ਇਹ ਕੁੜੀ ਮਦਦ ਦੀ ਗੁਹਾਰ ਕਿਸੇ ਥਾਂ ਤੇ ਲਗਾ ਰਹੀ ਹੋਵੇਗੀ, ਪਰ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਇਸ ਪੂਰੇ ਮਾਮਲੇ ਦੇ ਵਿੱਚ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਸਾਡੀ ਧੀ ਨੂੰ ਦਾ ਕਤਲ ਹੋਇਆ ਹੈ। ਕਤਲ ਦਾ ਖਦਸ਼ਾ ਜਤਾਉਣ ਦੇ ਬਾਵਜੂਦ ਵੀ, ਸ਼ਿਕਾਇਤ ਦੇਣ ਦੇ ਬਾਵਜੂਦ ਵੀ ਐਸਐਸਪੀ ਤੇ ਕੋਈ SHO ਤੇ ਕੋਈ ਕਾਰਵਾਈ ਜਿਹੜੀ ਐਸਐਸਪੀ ਤੇ ਜੂੰ ਨਹੀਂ ਸਰਕਰੀ ਸੀ, ਤਾਂ ਐਸਐਸਪੀ ਨੇ ਕਾਰਵਾਈ ਕਰਦਿਆਂ ਸਸਪੈਂਡ ਕਰ ਦਿੱਤਾ ਹੈ ਔਰ ਕੁੜੀ ਦੀ ਲਾਸ਼ ਜਿਹੜੀ ਹੈ ਉਹ ਐਨਡੀਆਰਐਫ ਟੀਮਾਂ ਨੇ ਬਰਾਮਦ ਕਰ ਲਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰੋਜ਼ਾਨਾ Spokesman ਤੇ। ਇਸ ਵਕਤ ਦੀ ਬਹੁਤ ਵੱਡੀ ਖਬਰ ਬਠਿੰਡਾ ਲਾਪਤਾ ਕੁੜੀ ਮਾਮਲੇ ਦੇ ਵਿੱਚ ਜਾਰੀ ਕੀਤੀ ਹੈ ਔਰ ਜਿਹੜੀ ਹੈ ਪੁਲਿਸ ਨੇ ਕਾਰਵਾਈ ਹਾਸਲ ਕੀਤੀ ਹੈ ਔਰ ਜਿਸ ਵਿੱਚ ਜੋ ਹੈ ਸਫਲਤਾ ਮਿਲੀ ਹੈ ਪੁਲਿਸ ਨੂੰ ਔਰ ਗ੍ਰਿਫਤਾਰੀ ਚਾਰ ਬੰਦਿਆਂ ਦੀ ਹੋ ਚੁੱਕੀ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਰੋਜ਼ਾਨਾ Spokesman ਤੇ ਸਾਂਝੀ ਕਰ ਰਹੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਵੀ ਕੀਤਾ ਹੈ, ਉਹ ਅਸੀਂ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਲਾਪਰਵਾਹੀ ਵਰਤੀ ਉਹਨਾਂ ਨੇ, ਉਹ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਨੇ, SHO ਨੇ ਅਜਿਹਾ ਕਿਉਂ ਕੀਤਾ, ਲਾਪਰਵਾਹੀ ਕਿਉਂ ਵਰਤੀ? ਗ੍ਰਿਫਤਾਰੀ ਜੋ ਹੈ ਉਹ ਹੋ ਸਕਦੀ ਸੀ ਸਮੇਂ ਸਿਰ ਔਰ ਹੋ ਸਕਦਾ ਕਿ ਪੁਲਿਸ ਦੀ ਜਾਨ ਵੀ ਜੋ ਹੈ ਉਹ ਬਚਾਈ ਜਾ ਸਕਦੀ ਸੀ, ਪਰ ਅਜਿਹਾ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਜਿਸ ਵਿੱਚ ਹੁਣ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਗਏ ਔਰ ਐਸਐਸਪੀ ਨੇ ਕਿਹਾ ਕਿ ਅਸੀਂ SHO ਤੇ ਜੋ ਹੈ ਬਣਦੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ। ਔਰ ਐਸਐਸਪੀ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮੈਮ, ਮੌੜ ਮੰਡੀ ਵਿਖੇ ਘਟਨਾ ਵਾਪਰੀ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਰਾਂ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੈਂਤੀ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ ਉਹਨੇ ਹੀ ਮਾਰਿਆ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਇੱਕ ਸੌ ਤਿੰਨ ਬੀਐਨਐਸ ਦਾ ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਣਗੇ ਸਾਹਮਣੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ SHO ਇੰਸਪੈਕਟਰ ਮਨਜੀਤ ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ, ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਮੈਮ, ਹਾਲਾਤਾਂ ਦੀ ਗੱਲ ਕਰੀਏ, ਇਸ ਟਾਈਮ ਬਾਜ਼ਾਰ ਬੰਦ ਹੈ, ਕਿਹੋ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੰਡੀ ਦੇ ਬਾਰੇ?
ਦੇਖੋ ਜੀ, ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ, ਡਿਊ ਟੂ ਸਰਟਨ ਡਿਊਟੀਜ਼ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ, ਬਟ ਅੱਜ ਮੇਰੇ S P city Narinder, D S P rural Heena, D S P city one Manjeet Harbans, sorry, D S P D Manjeet, ਇਹ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ। ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰੀ ਚ ਢਿੱਲ ਐਸਐਚਓ ਨੇ ਕੀਤੀ ਹੈ ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਇਹਨਾਂ ਦੀ ਕੋਈ ਐਲੀਗੇਸ਼ਨ ਹੈ ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਕਰਕੇ ਸਾਹਮਣੇ ਲੈ ਕੇ ਆਵਾਂਗੇ।
Thank you.
Thank you.
Ma'am, Maur Mandi ਵਿਖੇ ਘਟਨਾ ਵਾਪਰੀ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਰਾਂ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੈਂਤੀ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ ਉਹਨੇ ਹੀ ਮਾਰਿਆ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀ ਐਨ ਐਸ ਦਾ, ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਉਣਗੇ।
ਰਾਮਪੁਰਾ ਫੂਲ ਦੀ ਲਾਪਤਾ ਕੁੜੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਪਿੱਛੇ ਕਤਲ ਦਾ ਖਦਸ਼ਾ ਪਰਿਵਾਰ ਨੇ ਜਤਾਇਆ ਔਰ ਇੱਕੋ ਪਰਿਵਾਰ ਦੇ ਤਿੰਨ ਜੀਆਂ ਤੇ ਇੱਕ ਉਸ ਪਰਿਵਾਰ ਦੇ ਮੁੰਡੇ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ। ਹਾਲੇ ਜਾਣਕਾਰੀ ਪਰਿਵਾਰ, ਮੁੰਡੇ ਦਾ ਨਾਮ ਮੁਕੁਲ ਦੱਸਿਆ ਜਾ ਰਿਹਾ ਹੈ, ਮੁਕੁਲ ਦੇ ਮਾਤਾ ਪਿਤਾ, ਮੁਕੁਲ ਔਰ ਉਸ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਕੁੜੀ ਦੀ ਭਾਲ ਪਰਿਵਾਰ ਪਿਛਲੇ ਚੌਵੀ ਘੰਟੇ ਦਰਮਿਆਨ ਕਰ ਰਿਹਾ ਸੀ ਤਾਂ ਮੌੜ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ। ਰਾਮਪੁਰਾ ਫੂਲ ਦੀ ਰਹਿਣ ਵਾਲਾ ਇਹ ਪਰਿਵਾਰ ਹੈ। ਪਰਿਵਾਰ ਦੇ ਪਹਿਲਾਂ ਹੀ ਖਦਸ਼ਾ ਜਤਾਇਆ ਸੀ ਕਿ ਕਤਲ ਕਰ ਦਿੱਤਾ ਗਿਆ ਸਾਡੀ ਧੀ ਦਾ, ਪਰ ਪੁਲਿਸ ਨੇ ਅਣਗਹਿਲੀ ਕੀਤੀ, ਜਿਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਜੋ ਹੈ SHO ਨੂੰ ਸਸਪੈਂਡ ਕਰ ਦਿੱਤਾ। ਮੌੜ ਮੰਡੀ ਵਿਖੇ SHO ਨੂੰ ਸਸਪੈਂਡ ਕੀਤਾ ਹੈ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਉਸਨੇ ਲਾਪਰਵਾਹੀ ਵਰਤੀ। ਤਾਂ ਦੱਸਦੇ ਚੱਲਦੇ ਹਾਂ, ਬੀਤੀ ਦਿਨੀ ਜੋ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਕੁੜੀ ਲਾਪਤਾ ਸੀ ਔਰ ਕੁੜੀ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਇਸ ਪਿੱਛੇ ਖੁਲਾਸਾ ਐਸਐਸਪੀ ਨੇ ਕੀਤਾ। ਖੁਲਾਸਾ ਕਰਦਿਆਂ ਐਸਐਸਪੀ ਅਮਨੀਤ ਕੌਂਡਲ ਹੋਰਾਂ ਨੇ ਦੱਸਿਆ ਕਿ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਲਾਪਰਵਾਹੀ ਵਰਤਣ ਵਾਲੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਵੱਡੀ ਗੱਲ ਹੈ ਕਿ ਅੱਗੇ ਤੋਂ ਹੁਣ ਜੇਕਰ ਜੇਕਰ ਕੋਈ ਵੀ ਅਫਸਰ ਕਿਸੇ ਕੇਸ ਦੇ ਵਿੱਚ ਢਿੱਲ ਵਰਤਦਾ, ਹੋ ਸਕਦਾ ਇਸ ਕੁੜੀ ਦੀ ਜਾਨ ਬਚਾਈ ਜਾ ਸਕਦੀ ਸੀ। ਜਿਸ ਵਕਤ ਪਰਿਵਾਰ ਨੇ ਸ਼ਿਕਾਇਤ ਦਰਜ ਕਰਵਾਈ, ਉਸ ਵਕਤ ਇਸ ਕੁੜੀ ਇਹ ਕੁੜੀ ਮਦਦ ਦੀ ਗੁਹਾਰ ਕਿਸੇ ਥਾਂ ਤੇ ਲਗਾ ਰਹੀ ਹੋਵੇਗੀ, ਪਰ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਇਸ ਪੂਰੇ ਮਾਮਲੇ ਦੇ ਵਿੱਚ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਸਾਡੀ ਧੀ ਨੂੰ ਦਾ ਕਤਲ ਹੋਇਆ ਹੈ। ਕਤਲ ਦਾ ਖਦਸ਼ਾ ਜਤਾਉਣ ਦੇ ਬਾਵਜੂਦ ਵੀ, ਸ਼ਿਕਾਇਤ ਦੇਣ ਦੇ ਬਾਵਜੂਦ ਵੀ ਐਸਐਸਪੀ ਤੇ ਕੋਈ SHO ਤੇ ਕੋਈ ਕਾਰਵਾਈ ਜਿਹੜੀ ਐਸਐਸਪੀ ਤੇ ਜੂੰ ਨਹੀਂ ਸਰਕਰੀ ਸੀ, ਤਾਂ ਐਸਐਸਪੀ ਨੇ ਕਾਰਵਾਈ ਕਰਦਿਆਂ ਸਸਪੈਂਡ ਕਰ ਦਿੱਤਾ ਹੈ ਔਰ ਕੁੜੀ ਦੀ ਲਾਸ਼ ਜਿਹੜੀ ਹੈ ਉਹ ਐਨਡੀਆਰਐਫ ਟੀਮਾਂ ਨੇ ਬਰਾਮਦ ਕਰ ਲਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰੋਜ਼ਾਨਾ Spokesman ਤੇ। ਇਸ ਵਕਤ ਦੀ ਬਹੁਤ ਵੱਡੀ ਖਬਰ, ਬਠਿੰਡਾ ਲਾਪਤਾ ਕੁੜੀ ਮਾਮਲੇ ਦੇ ਵਿੱਚ ਜਾਰੀ ਕੀਤੀ ਹੈ ਔਰ ਜਿਹੜੀ ਹੈ ਪੁਲਿਸ ਨੇ ਕਾਰਵਾਈ ਹਾਸਲ ਕੀਤੀ ਹੈ ਔਰ ਜਿਸ ਵਿੱਚ ਜੋ ਹੈ ਸਫਲਤਾ ਮਿਲੀ ਹੈ ਪੁਲਿਸ ਨੂੰ ਔਰ ਗ੍ਰਿਫਤਾਰੀ ਚਾਰ ਬੰਦਿਆਂ ਦੀ ਹੋ ਚੁੱਕੀ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਰੋਜ਼ਾਨਾ Spokesman ਤੇ ਸਾਂਝੀ ਕਰ ਰਹੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਵੀ ਕੀਤਾ ਹੈ, ਉਹ ਅਸੀਂ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਲਾਪਰਵਾਹੀ ਵਰਤੀ ਉਹਨਾਂ ਨੇ, ਉਹ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਨੇ, SHO ਨੇ ਅਜਿਹਾ ਕਿਉਂ ਕੀਤਾ, ਲਾਪਰਵਾਹੀ ਕਿਉਂ ਵਰਤੀ? ਗ੍ਰਿਫਤਾਰੀ ਜੋ ਹੈ ਉਹ ਹੋ ਸਕਦੀ ਸੀ ਸਮੇਂ ਸਿਰ ਔਰ ਹੋ ਸਕਦਾ ਕਿ ਪੁਲਿਸ ਦੀ ਜਾਨ ਵੀ ਜੋ ਹੈ ਉਹ ਬਚਾਈ ਜਾ ਸਕਦੀ ਸੀ, ਪਰ ਅਜਿਹਾ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਜਿਸ ਵਿੱਚ ਹੁਣ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਗਏ ਔਰ ਐਸਐਸਪੀ ਨੇ ਕਿਹਾ ਕਿ ਅਸੀਂ SHO ਤੇ ਜੋ ਹੈ ਬਣਦੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ। ਔਰ ਐਸਐਸਪੀ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮੈਮ, ਮੌੜ ਮੰਡੀ ਵਿਖੇ ਘਟਨਾ ਵਾਪਰੀ ਹੈ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਤੀ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੈਂਤੀ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ ਉਹਨੇ ਹੀ ਮਾਰਿਆ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀਐਨਐਸ ਦਾ ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਣਗੇ ਸਾਹਮਣੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ SHO ਇੰਸਪੈਕਟਰ ਮਨਜੀਤ ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ। ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਮੈਮ, ਹਾਲਾਤਾਂ ਦੀ ਗੱਲ ਕਰੀਏ, ਇਸ ਟਾਈਮ ਬਾਜ਼ਾਰ ਬੰਦ ਹੈ, ਕਿਹੋ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੰਡੀ ਦੇ ਬਾਰੇ?
ਦੇਖੋ ਜੀ, ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ, ਡਿਊ ਟੂ ਸਰਟਨ ਡਿਊਟੀਜ਼ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ, ਬਟ ਅੱਜ ਮੇਰੇ S P city Narinder, D S P rural Heena, D S P city one Manjeet Harbans, sorry, D S P D Manjeet, ਇਹ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ। ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰੀ ਚ ਢਿੱਲ SHO ਨੇ ਕੀਤੀ, ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ 'ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ 'ਚ ਜਾਂ ਇਹਨਾਂ ਦੀ ਕੋਈ ਐਲੀਗੇਸ਼ਨ ਹੈ, ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਕਰਕੇ ਸਾਹਮਣੇ ਲੈ ਕੇ ਆਵਾਂਗੇ।
Thank you.
Thank you.
Ma'am, Maur Mandi ਵਿਖੇ ਘਟਨਾ ਵਾਪਰੀ ਹੈ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਤੀ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੱਤਰ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ ਉਹਨੇ ਹੀ ਮਾਰਿਆ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀ ਐਨ ਐਸ ਦਾ ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਉਣਗੇ।
ਰਾਮਪੁਰਾ ਫੂਲ ਦੀ ਲਾਪਤਾ ਕੁੜੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਪਿੱਛੇ ਕਤਲ ਦਾ ਖਦਸ਼ਾ ਪਰਿਵਾਰ ਨੇ ਜਤਾਇਆ ਔਰ ਇੱਕੋ ਪਰਿਵਾਰ ਦੇ ਤਿੰਨ ਜੀਆਂ ਤੇ ਇੱਕ ਉਸ ਪਰਿਵਾਰ ਦੇ ਮੁੰਡੇ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ। ਹਾਲੇ ਜਾਣਕਾਰੀ ਪਰਿਵਾਰ, ਮੁੰਡੇ ਦਾ ਨਾਮ ਮੁਕੁਲ ਦੱਸਿਆ ਜਾ ਰਿਹਾ ਹੈ, ਮੁਕੁਲ ਦੇ ਮਾਤਾ ਪਿਤਾ, ਮੁਕੁਲ ਔਰ ਉਸ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਕੁੜੀ ਦੀ ਭਾਲ ਪਰਿਵਾਰ ਪਿਛਲੇ ਚੌਵੀ ਘੰਟੇ ਦਰਮਿਆਨ ਕਰ ਰਿਹਾ ਸੀ। ਤਾਂ ਮੌੜ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ। ਰਾਮਪੁਰਾ ਫੂਲ ਦੀ ਰਹਿਣ ਵਾਲਾ ਇਹ ਪਰਿਵਾਰ ਹੈ। ਪਰਿਵਾਰ ਦੇ ਪਹਿਲਾਂ ਹੀ ਖਦਸ਼ਾ ਜਤਾਇਆ ਸੀ ਕਿ ਕਤਲ ਕਰ ਦਿੱਤਾ ਗਿਆ ਸਾਡੀ ਧੀ ਦਾ, ਪਰ ਪੁਲਿਸ ਨੇ ਅਣਗਹਿਲੀ ਕੀਤੀ, ਜਿਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਜੋ ਹੈ SHO ਨੂੰ ਸਸਪੈਂਡ ਕਰ ਦਿੱਤਾ। ਮੌੜ ਮੰਡੀ ਵਿਖੇ SHO ਨੂੰ ਸਸਪੈਂਡ ਕੀਤਾ ਹੈ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਉਸਨੇ ਲਾਪਰਵਾਹੀ ਵਰਤੀ। ਤਾਂ ਦੱਸਦੇ ਚੱਲਦੇ ਹਾਂ, ਬੀਤੀ ਦਿਨੀ ਜੋ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਕੁੜੀ ਲਾਪਤਾ ਸੀ ਔਰ ਕੁੜੀ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਇਸ ਪਿੱਛੇ ਖੁਲਾਸਾ ਐਸਐਸਪੀ ਨੇ ਕੀਤਾ। ਖੁਲਾਸਾ ਕਰਦੇ ਐਸਐਸਪੀ ਅਮਨੀਤ ਕੌਂਡਲ ਹੋਰਾਂ ਨੇ ਦੱਸਿਆ ਕਿ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਲਾਪਰਵਾਹੀ ਵਰਤਣ ਵਾਲੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਵੱਡੀ ਗੱਲ ਹੈ ਕਿ ਅੱਗੇ ਤੋਂ ਹੁਣ ਜੇਕਰ ਜੇਕਰ ਕੋਈ ਵੀ ਅਫਸਰ ਕਿਸੇ ਕੇਸ ਦੇ ਵਿੱਚ ਢਿੱਲ ਵਰਤਦਾ, ਹੋ ਸਕਦਾ ਇਸ ਕੁੜੀ ਦੀ ਜਾਨ ਬਚਾਈ ਜਾ ਸਕਦੀ ਸੀ। ਜਿਸ ਵਕਤ ਪਰਿਵਾਰ ਨੇ ਸ਼ਿਕਾਇਤ ਦਰਜ ਕਰਵਾਈ, ਉਸ ਵਕਤ ਇਸ ਕੁੜੀ ਇਹ ਕੁੜੀ ਮਦਦ ਦੀ ਗੁਹਾਰ ਕਿਸੇ ਥਾਂ ਤੇ ਲਗਾ ਰਹੀ ਹੋਵੇਗੀ, ਪਰ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਇਸ ਪੂਰੇ ਮਾਮਲੇ ਦੇ ਵਿੱਚ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਸਾਡੀ ਧੀ ਨੂੰ ਦਾ ਕਤਲ ਹੋਇਆ ਹੈ। ਕਤਲ ਦਾ ਖਦਸ਼ਾ ਜਤਾਉਣ ਦੇ ਬਾਵਜੂਦ ਵੀ, ਸ਼ਿਕਾਇਤ ਦੇਣ ਦੇ ਬਾਵਜੂਦ ਵੀ ਐਸਐਸਪੀ ਤੇ ਕੋਈ SHO ਤੇ ਕੋਈ ਕਾਰਵਾਈ ਜਿਹੜੀ ਐਸਐਸਪੀ ਤੇ ਜੂੰ ਨਹੀਂ ਸਰਕਰੀ ਸੀ, ਤਾਂ ਐਸਐਸਪੀ ਨੇ ਕਾਰਵਾਈ ਕਰਦਿਆਂ ਸਸਪੈਂਡ ਕਰ ਦਿੱਤਾ ਹੈ ਔਰ ਕੁੜੀ ਦੀ ਲਾਸ਼ ਜਿਹੜੀ ਹੈ ਉਹ ਐਨਡੀਆਰਐਫ ਟੀਮਾਂ ਨੇ ਬਰਾਮਦ ਕਰ ਲਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰੋਜ਼ਾਨਾ Spokesman ਤੇ। ਇਸ ਵਕਤ ਦੀ ਬਹੁਤ ਵੱਡੀ ਖਬਰ ਬਠਿੰਡਾ ਲਾਪਤਾ ਕੁੜੀ ਮਾਮਲੇ ਦੇ ਵਿੱਚ ਜਾਰੀ ਕੀਤੀ ਹੈ ਔਰ ਜਿਹੜੀ ਹੈ ਪੁਲਿਸ ਨੇ ਕਾਰਵਾਈ ਹਾਸਲ ਕੀਤੀ ਹੈ ਔਰ ਜਿਸ ਵਿੱਚ ਜੋ ਹੈ ਸਫਲਤਾ ਮਿਲੀ ਹੈ ਪੁਲਿਸ ਨੂੰ ਔਰ ਗ੍ਰਿਫਤਾਰੀ ਚਾਰ ਬੰਦਿਆਂ ਦੀ ਹੋ ਚੁੱਕੀ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਰੋਜ਼ਾਨਾ Spokesman ਤੇ ਸਾਂਝੀ ਕਰ ਰਹੇ ਹਾਂ ਔਰ ਪੁਲਿਸ ਪ੍ਰਸ਼ਾਸਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਵੀ ਕੀਤਾ ਹੈ, ਉਹ ਅਸੀਂ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਲਾਪਰਵਾਹੀ ਵਰਤੀ ਉਹਨਾਂ ਨੇ, ਉਹ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਨੇ, SHO ਨੇ ਅਜਿਹਾ ਕਿਉਂ ਕੀਤਾ, ਲਾਪਰਵਾਹੀ ਕਿਉਂ ਵਰਤੀ? ਗ੍ਰਿਫਤਾਰੀ ਜੋ ਹੈ ਉਹ ਹੋ ਸਕਦੀ ਸੀ ਸਮੇਂ ਸਿਰ ਔਰ ਹੋ ਸਕਦਾ ਕਿ ਪੁਲਿਸ ਦੀ ਜਾਨ ਵੀ ਜੋ ਹੈ ਉਹ ਬਚਾਈ ਜਾ ਸਕਦੀ ਸੀ, ਪਰ ਅਜਿਹਾ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਜਿਸ ਵਿੱਚ ਹੁਣ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਗਏ ਔਰ ਐਸਐਸਪੀ ਨੇ ਕਿਹਾ ਕਿ ਅਸੀਂ SHO ਤੇ ਜੋ ਹੈ ਬਣਦੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ। ਔਰ ਐਸਐਸਪੀ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮੈਮ, ਮੌੜ ਮੰਡੀ ਵਿਖੇ ਘਟਨਾ ਵਾਪਰੀ ਹੈ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਤੀ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੱਤਰ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ ਉਹਨੇ ਹੀ ਮਾਰਿਆ ਹੈ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀ ਐਨ ਐਸ ਦਾ, ਔਰ ਤਫਤੀਸ਼ 'ਚ ਜੋ ਵੀ ਅ, ਪਹਿਲੂ ਆਉਣਗੇ ਸਾਹਮਣੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ SHO ਇੰਸਪੈਕਟਰ ਮਨਜੀਤ ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ। ਇਸ ਤਹਿਤ ਅ, ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਮੈਮ, ਹਾਲਾਤਾਂ ਦੀ ਗੱਲ ਕਰੀਏ, ਇਸ ਟਾਈਮ ਬਾਜ਼ਾਰ ਬੰਦ ਹੈ, ਕਿਹੋ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੰਡੀ ਦੇ ਬਾਰੇ?
ਦੇਖੋ ਜੀ, ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ, ਡਿਊ ਟੂ ਸਰਟਨ ਡਿਊਟੀਜ਼ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ, ਬਟ ਅੱਜ ਮੇਰੇ S P city Narinder, D S P rural Heena, D S P city one Manjeet ਅ, ਹਰਬੰਸ, ਸੌਰੀ, ਡੀਐਸਪੀ ਡੀ ਮਨਜੀਤ, ਇਹ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ। ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰੀ ਚ ਢਿੱਲ SHO ਨੇ ਕੀਤੀ ਹੈ, ਉਹਦੇ ਤੇ ਅਸੀਂ ਐਕਸ਼ਨ ਲਿਆ ਹੈ। ਔਰ ਅ, ਅ, ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਇਹਨਾਂ ਦੀ ਕੋਈ ਐਲੀਗੇਸ਼ਨ ਹੈ, ਉਹਨੂੰ ਅਸੀਂ ਪੂਰਾ ਅ, ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਕਰਕੇ ਸਾਹਮਣੇ ਲੈ ਕੇ ਆਵਾਂਗੇ।
Thank you.
Thank you.
Ma'am, Maur Mandi ਵਿਖੇ ਘਟਨਾ ਵਾਪਰੀ ਹੈ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ, ਕੱਲ F I R number twenty one dated ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਰਤਾਲੀ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਇੱਕ ਸੌ ਸੈਂਤੀ ਦੋ ਜਿਹੜਾ ਤਿੰਨ ਸੌ ਤਿੰਨ ਆਈ ਪੀ ਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਅ, ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਅ, ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਅ, ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਅ, ਅ, ਜਿਹੜਾ ਮੁਕੁਲ ਲੜਕਾ ਹੈ, ਉਹਨੇ ਹੀ ਅ, ਮਾਰਿਆ ਹੈ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀ ਐਨ ਐਸ ਦਾ, ਔਰ ਤਫਤੀਸ਼ 'ਚ ਜੋ ਵੀ ਅ, ਪਹਿਲੂ ਆਉਣਗੇ।
ਰਾਮਪੁਰਾ ਫੂਲ ਦੀ ਲਾਪਤਾ ਕੁੜੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਪਿੱਛੇ ਕਤਲ ਦਾ ਖਦਸ਼ਾ ਪਰਿਵਾਰ ਨੇ ਜਤਾਇਆ ਔਰ ਇੱਕੋ ਪਰਿਵਾਰ।